ਸਾਡੀਆਂ ਮਾਵਾਂ ਭੈਣਾਂ ਵੀ ਪਹੁੰਚੀਆਂ ਨੇ। ਮੈਂ ਸਦਾ ਰਿਣੀ ਹਾਂ ਤੁਹਾਡਾ। ਇਸ ਨਿਮਾਣੇ ਨੂੰ ਤੁਸੀਂ ਮਾਣ ਬਖਸ਼ਿਆ ਹੈ ਔਰ ਮੇਰੀ ਕੋਸ਼ਿਸ਼ ਹੁੰਦੀ ਹੈ, ਜਿਹੜੀ ਜ਼ਿੰਮੇਵਾਰੀ ਮੇਰੇ ਸਿਰ ਤੇ ਪਵੇ, ਉਸ ਜ਼ਿੰਮੇਵਾਰੀ
ਪਰ ਇਹਨਾਂ ਮੇਰੀ ਐਸੀ ਬਾਂਹ ਸਿੱਧੀ ਕੀਤੀ ਆ, ਮੈਨੂੰ ਲੱਗਦਾ ਵੀ ਠਾਠਾਂ ਮਾਰਦਾ। ਇੱਕ ਥੋੜਾ ਜਿਹਾ ਲਾਂਭਾ, ਇੱਕ ਮੇਰਾ ਲਾਂਭਾ ਵੀ ਹੈਗਾ। ਮੈਂ ਬਾਂਹ ਮੇਰੀ ਥੋੜੀ ਜਿਹੀ ਇਹਨਾਂ ਮੈਨੂੰ ਸਿੱਧੀ ਕਰਨ ਨਹੀਂ ਦਿੱਤੀ, ਇਹਨਾਂ ਮੈਨੂੰ ਬਿਜੀ ਇੱਧਰ ਡਿਊਟੀ ਲਾ ਦਿੱਤੀ। ਦੇਖੋ, ਕਈ ਸਾਡੇ ਸਤਿਕਾਰਯੋਗ ਬਜ਼ੁਰਗ ਬੈਠੇ ਨੇ ਜਿਹੜੇ ਉਹਨਾਂ ਦੇ ਬੱਚੇ ਲਗਾ ਪੈਨਡ ਹੈ।
ਲੋਕਾਂ ਨਾਲ ਮੁਲਾਕਾਤ ਹੋ ਗਈ, ਕਿੱਦਾਂ ਦਾ ਰਿਸਪੌਂਸ?
ਅ, ਬੜੀ ਖੁਸ਼ੀ ਦੀ ਗੱਲ ਹੈ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਅੱਜ ਜੋ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੀ ਆ ਐਡੀ ਤਹਿਲਕਾ, ਮੈਂ ਕਹਿ ਸਕਦਾ ਵੀ ਜਿਹੜਾ ਮਚਾਇਆ ਔਰ ਮਿਹਨਤ ਕੀਤੀ ਹੈ ਸਾਡੇ ਬਲਬੀਰ ਸਿੰਘ ਪੰਨੂ ਨੇ, ਇਹਦਾ ਪਿਆਰ, ਇੰਨਾ ਇਕੱਠ ਦੇਖ ਕੇ ਮੈਨੂੰ ਮਾਣ ਹੈ ਵੀ ਇਹ ਜਿਹੜਾ ਨੌਜਵਾਨ ਹੈ, ਆਉਣ ਵਾਲੇ ਸਮੇਂ ਨੂੰ ਹੋਰ ਤਰੱਕੀ ਵੱਲ ਕਰੂਗਾ।
ਜੇ ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਲੀਡਰ ਨੇ, ਅਕਾਲੀ ਦਲ ਦੇ ਵੀ ਲਖਬੀਰ ਸਿੰਘ ਮੋਦੀ ਨੰਗਲ ਸਾਬਕਾ, ਉਹਦੇ ਚ ਆਮ ਆਦਮੀ ਪਾਰਟੀ ਦੀ ਅੱਜ ਦੀ ਰੈਲੀ ਨੂੰ ਦੇਖ ਕੇ ਕੀ ਲੱਗਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਲੋਕਾਂ ਨੂੰ ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਜਿਹੜਾ ਬੰਦਾ ਮਿਹਨਤ ਕਰੂਗਾ, ਉਹ ਨੈਚੁਰਲੀ ਅੱਗੇ ਆ ਜਾਊਗਾ। ਇਹ ਬਲਬੀਰ ਪੰਨੂ ਦੀ ਮਿਹਨਤ ਆ ਜਿਹੜੀ ਇਹ ਇਸ ਕਦਰ ਜਿਹੜੀ ਆ ਠਾਠਾਂ ਮਾਰਦਾ। ਅ, ਬਸ ਜੀ, ਅ, ਤੁਸੀਂ ਵੀ ਉਦੋਂ ਥੋੜੇ ਜਿਹੇ ਢਿੱਲੇ ਪਏ ਸਾਰੇ ਪੱਤਰਕਾਰ ਜਿੱਦਣ ਦੀ ਟਿਕਟ ਅਨਾਉਂਸ ਹੋਈ ਹੈ। ਹੁਣ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਤੁਹਾਨੂੰ ਵੀ ਹੁਣ ਗੱਡੀਆਂ ਦੇ ਜਿਹੜੇ ਟਾਇਰ ਕਸਾਉਣ ਦਾ ਹੁਣ ਮੌਕਾ ਮਿਲਿਆ ਪੂਰਾ। ਔਰ ਕੱਲ੍ਹ ਦੀ ਜਿਹੜੀ ਸ਼ੁਰੂਆਤ ਹੈ, ਸੀਐਮ ਸਾਹਿਬ ਜਿਹੜੇ ਆਉਣ ਲੱਗੇ ਨੇ, ਮੈਂ ਸਦਾ ਰਿਣੀ ਆ ਜੀ ਔਰ ਪਿਆਰ ਕਰਦੇ ਨੇ ਗੁਰਦਾਸਪੁਰ ਲੋਕ ਸਭਾ ਵਾਲਿਆਂ ਨੂੰ, ਕਿਉਂਕਿ ਕੰਮ ਕਰਨਾ ਚਾਹੁੰਦਾ। ਜਿੰਨੀ ਵੀ ਸਾਡੀ ਟੀਮ ਹੈ, ਰਾਤ ਦਿਨ ਮਿਹਨਤ ਕਰਨ ਵਾਲੀ ਟੀਮ ਜਿੰਨੀ ਵੀ ਹੈ ਸਾਡੀ, ਉਹ ਕੰਮ ਨੂੰ ਪਸੰਦ ਕਰਦੀ ਹੈ ਔਰ ਇਹ ਕੰਮ ਦਾ ਨਤੀਜਾ।
ਮੁਕਾਬਲਾ ਕਰਨਾ ਜੀ?
ਦੇਖੋ, ਜਦੋਂ ਸੰਗਤ, ਜਦੋਂ ਲੋਕ ਆਪ ਲੜਾਈ ਲੜਦੇ ਹੋਣ, ਫਿਰ ਮੁਕਾਬਲਾ ਕੋਈ ਨਹੀਂ ਹੁੰਦਾ। ਮੈਂ ਬਟਾਲੇ 'ਚ ਵੀ ਗੱਲ ਕਰਦਾ ਸੀ, ਮੈਂ ਕਿਹਾ ਜੀ ਮੈਂ ਤੇ ਨਿਮਾਣਾ, ਮੈਨੂੰ ਤੁਸੀਂ ਟਿਕਟ ਦੇ ਕੇ ਨਵਾਜ ਦਿੱਤਾ, ਹੁਣ ਹਰਾਉਣਾ ਜਿਤਾਉਣਾ ਤੁਹਾਡੇ ਹੱਥ ਵੱਸ ਆ। ਔਰ ਇੱਥੇ ਵੀ ਜਿਹੜੀ ਹੁਣ ਲੋਕ ਸਭਾ ਦੀ ਸੀਟ ਆ, ਉਹ ਵੀ ਸੰਗਤ ਦੇ ਹੱਥ ਵੱਸ ਹੈ, ਇਹਨਾਂ ਦੇ ਫੈਸਲਾ। ਔਰ ਮੈਨੂੰ ਆਸ ਆ ਵੀ ਐਰਕੀ ਹੈਰਾਨੀਜਨਕ ਨਤੀਜੇ ਜਿਹੜੇ ਆ ਇਹ ਕੱਢਣਗੇ, ਕਿਉਂਕਿ ਮੈਂ ਐਮਐਲਏ ਦੀ ਇਲੈਕਸ਼ਨ ਵੀ ਲੜੀ ਆਪਾਂ, ਪਰ ਜੋ ਰਿਸਪਾਂਸ ਮੈਨੂੰ ਜਿਹੜਾ ਅ, ਨਜ਼ਰ ਆ ਰਿਹਾ ਵਾ, ਇਹ ਇੱਕ ਵਾਕਈ ਬਾ ਕਮਾਲ ਰਿਸਪਾਂਸ ਹੈ। ਕੋਈ ਐਸਾ ਚਿਹਰਾ ਮੈਨੂੰ ਹਾਲੇ ਤੱਕ ਇਹ ਨਹੀਂ ਕੋਈ ਮਿਲਿਆ ਜਿਹਨੇ ਮੈਨੂੰ ਕਿਹਾ ਵੀ ਯਾਰ ਸੋਚਾਂਗੇ, ਨਹੀਂ ਵੋਟ ਪਾਵਾਂਗੇ, ਜਾਂ ਲੋਕ ਜਾਂਦੇ ਪਿੰਡਾਂ ਦੇ ਵਿੱਚ ਜਿਹੜੇ ਉਹ ਕਹਿੰਦੇ ਨੇ ਨਹੀਂ, ਕਿਉਂਕਿ ਮਾਨ ਸਾਹਿਬ ਨੇ ਕੰਮ ਕੀਤੇ ਨੇ ਦੋਵਾਂ ਸਾਲਾਂ ਦੇ ਵਿੱਚ। ਜੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਜੇ ਬਿਜਲੀ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ, ਠੀਕ ਹੈ, ਫਿਰ ਇੱਕ ਕਰੋੜ ਜਿਹੜਾ ਸ਼ਹੀਦੀ ਸਨਮਾਨ ਲਈ ਗੱਲ ਕਰੀਏ, ਜਿਹੜੀ ਕਿਸਾਨਾਂ ਦੇ ਵਿੱਚ ਸ਼ਹੀਦੀਆਂ ਹੋਈਆਂ ਸੀ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੀਏ, ਹਰ ਕੰਮ ਤੇ ਉਹ ਖਰੇ ਉਤਰੇ।
ਬੀਜੇਪੀ।